ਆ ਪਿਆ, ਆ ਪਿਆ।
ਓਏ ਓਏ ਓਏ, ਹਟ ਜਾ ਓਏ, ਓਏ ਓਏ, ਹਟ ਜਾ। ਉਹ ਕੀ ਕਰਦਾ?
ਉਹ ਉਹ ਮੇਰੇ
ਇਹ ਕੀ ਕਰਦਾ? ਕੋ ਮੂੰਹ ਮੰਗਦਾ, ਇਹ ਕੀ ਕਰਦਾ?
ਵਿਆਹ ਤੋਂ ਬਾਅਦ ਮੈਂ ਗੁਜ਼ਾਰਾ ਕਿੱਦਾਂ ਕਰਨਾ?
ਤੈਨੂੰ ਉਹ ਸਾਰੇ ਵੇਖਣ ਦੇ, ਤੂੰ ਕਾਹਲੀ ਚੱਕਣ ਦਿਆ?
ਉਹ ਚੱਕਣ ਦਾ ਨਿਆਣਾ ਕੋਈ ਨਹੀਂ ਇੱਥੇ ਹੈਗਾ, ਹਰੂਨ ਸਾਹਿਬ ਨੇ ਨਿਆਣਾ ਨਹੀਂ ਬੁਲਾਇਆ, ਮੈਂ ਨਾ ਚੱਕਾਂ ਹੈ।
ਤੇ ਇਸੇ ਲਈ ਤੇਰਾ ਵਿਆਹ ਕਰਦਾ, ਕੱਲ ਨੂੰ ਨਿਆਣੇ ਹੋਣਗੇ, ਆਪੇ ਹੀ ਚੱਕ ਲੈਣਗੇ। ਚੱਲ।
ਮੈਂ ਨਹੀਂ ਜਾਂਦਾ ਵਿਆਹ।
ਵਿਆਹ ਵੀ ਨਹੀਂ ਜਾਂਦਾ। ਉਹ ਆ ਰਹੇ, ਆ ਰਹੇ, ਉਹ ਤੇਰੀ ਫੁੱਫੀ ਵਾਜਾਂ ਮਾਰਨ ਡਈ।
ਮਾਰਨ ਦੇ ਆਵਾਜ਼ਾਂ, ਫੁੱਫੀ ਜਿਹੜੀ ਹਾਕਰ ਆ।
ਉਹ ਯਾਰ, ਕਿਉਂ ਸਤਾਈ ਜਾਂਦਾ?
ਉਹ ਬੱਬਾ, ਮੈਂ ਨਹੀਂ ਜਾਣਾ, ਮੇਰੇ ਡੱਕਰੇ ਕਰਦੇ ਇੱਥੇ, ਸਮਝਦਾ ਨਾ?
ਉਹਨਾਂ ਨੇ ਮੇਰੇ ਕਰ ਦੇਣੇ ਆ। ਚੱਲ।
ਤੇ ਜਿਹੜੀ ਮੇਰੀ ਰਾਵਾਂ ਤੱਕਦੀ ਆ, ਜਿਹਨੇ ਮੇਰੇ ਨਾਲ ਖਾਬ ਦੇਖੇ ਆ, ਹੋਟਲਾਂ 'ਚ ਮੇਰੇ ਨਾਲ ਡੇਟਾਂ ਮਾਰੀਆਂ, ਉਹਦਾ ਕੀ ਕਰਾਂ ਮੈਂ?
ਉਹ ਤੇ ਜਿਹਨੇ ਮੈਨੂੰ ਚਪੇੜਾਂ ਮਾਰਨੀਆਂ, ਉਹਦਾ ਕੀ ਕਰਾਂ?
ਉਹ ਖਾ ਲਾ ਉਹਦੇ ਕੋਲੋਂ।
ਆ ਮੇਰਾ ਪੁੱਤ, ਚੱਲ ਚੁੱਪ।
ਮੈਂ ਨਹੀਂ ਜਾਂਦਾ।
ਆ ਫੇਰ ਆ ਗਿਆ ਫੋਨ ਉਹਨਾਂ ਦੇ। ਹੁਣ ਚੁੱਪ ਕਰ ਜੀ, ਗੱਲ ਨਾ ਕਰੀ। ਆ ਭਾ, ਬਸ ਪੁਲੀ ਕੋ ਪਹੁੰਚ ਗਏ, ਪੁਲੀ ਕੋ। ਆ ਦਸ ਵਜੇ ਤੱਕ ਸ਼ਾਦੀ ਹਾਲ ਆ, ਮੈਨੂੰ ਪਤਾ। ਦਸ ਵਜੇ ਅਸੀਂ ਪਹੁੰਚ ਗਏ, ਠੀਕ ਆ, ਨਹੀਂ ਤਾਂ ਕੁੜੀ ਟਾਇਰਾਂ ਵਾਲਿਆਂ ਨੂੰ ਦੇ ਦੇਣਾ, ਮੈਂ ਲੈ ਲਾਂਗਾ।
ਉਹ ਹੈਲੋ, ਦੇ ਦੇ, ਦੇ ਦੇ ਉਹਨਾਂ ਨੂੰ, ਕੋਈ ਟਾਇਰਾਂ ਵਾਲੇ ਛੱਡ ਕੇ ਗੱਡੀ ਵਾਲੇ ਨੂੰ ਦੇ ਦੇ।
ਉਹ ਯਾਰ, ਐਡੀ ਕਿਹੜੀ ਅੱਗ ਲੱਗ ਗਈ, ਅਸੀਂ ਆ ਜੰਨੇ ਆ। ਅਜੇ ਨਿਕਾਹ ਵੀ ਹੋਣਾ, ਬੜਾ ਕੰਮ ਆ, ਉੱਠ ਖਲੋ।
ਮੈਂ ਨਹੀਂ ਜਾਣਾ।
ਕਿਉਂ?
ਬਸ। ਓਏ ਉਹਦਾ ਕੀ ਕਰਾਂ ਅੱਬਾ, ਜਿਹੜਾ ਘਰ ਬੈਠੀ ਘਰ ਬੈਠੀ ਆ।
ਉਹਨੂੰ ਘਰ ਬੈਠੀ ਰਹਿਣ ਦੇ।
ਕਿਉਂ?
ਤੂੰ ਉਹਨੂੰ ਜ਼ਰੂਰ ਜ਼ਲੀਲ ਕਰਨਾ।
ਨਹੀਂ, ਉਹ ਮੇਰਾ ਉਹਦਾ ਲਹਿਦਾ ਫੋਨ ਤੇ ਫੋਨ ਆਉਣ ਡਏ ਆ ਵੀ ਮੈਂ ਦੱਸ ਕੀ ਕਰਾਂ।
ਤੇ ਉਹ ਤੇ ਉਹ ਜਿਹੜੀ ਸੂਹਾ ਜੋੜਾ ਪਾ ਕੇ ਬੈਠੀ, ਉਹਦਾ?
ਉਹਦਾ ਸੂਟ ਬਦਲਾ ਦੇ, ਪੱਕਾ ਪਾ ਲਿਆ ਉਹਨੇ।
ਵੇਖ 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 ਕੀ ਕਰਦਾ ਇਹ ਕਿਹੜਾ ਮੁੰਡਾ। ਤੂੰ ਈਦ ਵਾਲੇ ਦਿਨ ਵੀ ਮਾਰ ਖਾਨਾ, ਵਿਆਹ ਵਾਲੇ ਦਿਨ ਵੀ ਖਾ ਰਿਹਾ। ਚੱਲ ਮੇਰਾ ਪੁੱਤ, ਇੰਜ ਨਹੀਂ ਕਰੀਦਾ। ਉਹ ਵੇ ਤੇਰੀਆਂ ਕਜ਼ਨਾਂ ਆਈਆਂ ਸਾਰੀਆਂ ਬੈਠੀਆਂ, ਕੀ ਸੋਚਣਗੀਆਂ। ਚੱਲ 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 ਚੱਲ।
ਕਿੱਥੇ ਜਾਵਾਂ?
ਹੈਂ?
ਕਿੱਥੇ?
ਵਿਆਹੁਣ ਚੱਲੇ ਆ, ਹੋਰ ਮੈਂ ਤੈਨੂੰ ਸਲਾਮ ਕਰਾਉਣ ਨਹੀਂ ਚੱਲਾ।
ਨਾ ਵਿਆਹ। ਮੇਰਾ ਇੱਥੇ ਗਰਾਊਂਡ 'ਚ ਗੇੜਾ ਕਢਾ ਦੇ, ਮੈਂ ਨਹੀਂ ਉੱਧਰ ਜਾਣਾ।
ਲੈ, ਗਰਾਊਂਡ 'ਚ ਗੇੜਾ ਕਢਾ ਦੇ, ਇੱਥੇ ਤੇਰੀ ਕੁਸ਼ਤੀ ਆ। ਐਡਾ ਤੂੰ ਚੰਡਾਂ ਵਾਲੀ ਕਬੱਡੀ ਖੇਡ ਰਿਹਾ, ਤੇਰੀ ਇੱਥੇ ਗੇੜਾ ਕਢਾ ਦਿਆਂ। ਭਾਜੀ ਵਜਾਓ, ਤੁਸੀਂ ਕੁਛ ਤੇ ਵਜਾਓ। ਲੈ, ਹੈਲੋ ਹੈਲੋ, ਹੁਣ ਹੁਣ ਕੀ ਹੋਇਆ? ਕੀ ਹੋਇਆ?
ਬਚਪਨ ਯਾਦ ਕਰਾਤਾ ਇਹਨਾਂ ਨੇ ਮੈਨੂੰ।
ਕੀ ਬਚਪਨ ਕਿੱਦਾਂ ਯਾਦ ਆ ਗਿਆ? ਜਾਣੇ ਕਹਾਂ ਗਏ ਉਹ ਦਿਨ।
ਜਾਣੇ ਕਹਾਂ ਮੈਂ, ਜਦੋਂ ਮੈਂ ਉਹਨੂੰ ਇੱਕ ਦਿਨ ਦਸਾਂ ਦੀ ਚਿਪਸ ਖਵਾਈ ਸੀ, ਉਹ ਮੈਨੂੰ ਯਾਦ ਆਉਣ ਡਿਆ।
ਬਹੁਤ ਅੱਛੇ। ਆ ਦੱਸਾਂ ਜੀ, ਮੈਂ ਉਹਨਾਂ ਦਾ ਗਾਣਾ ਬੰਦ ਕਰਾ ਤਾ। ਭਾਈ, ਉਹ ਖੁਸ਼ੀ ਵਾਲਾ ਗਾ ਲਓ, ਖੁਸ਼ੀ ਵਾਲਾ ਕੋਈ। ਚਲੋ। ਇਹ ਆਪਣੀ ਬਰਾਤ 'ਚ ਮੈਨੂੰ ਲੱਗਦਾ।